ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਗੱਲ ਕਰਾਂਗੇ ਦਸਮੇਸ਼ ਪਿਤਾ ਜੀ ਦੇ ਸਤਾਰ੍ਹਵੇਂ ਹੁਕਮ ਬਾਰੇ। ਸਤਾਰ੍ਹਵੇਂ ਹੁਕਮ ਦੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਕਿਹਾ ਕਿ ਜਗਤ ਝੂਠ ਤੰਬਾਕੂ ਦਾ ਸੇਵਨ ਨਹੀਂ ਕਰਨਾ। ਸੋ ਜਿਹੜੇ ਸਿੱਖਾਂ ਦੇ ਮੁੰਡੇ ਆ, ਭਾਵੇਂ ਉਹਨਾਂ ਨੇ ਦਾੜ੍ਹੀ ਕੇਸ ਨਹੀਂ ਰੱਖੇ, ਪਰ ਸਿੱਖ ਘਰਾਣਿਆਂ 'ਚ ਜੰਮੇ ਆ, ਤੇ ਉਹਨਾਂ ਲਈ ਇਹ ਖਾਸ ਵੀਡੀਓ ਹੈ। ਉਹਨਾਂ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਕਿ ਸਾਡੇ ਦਸਮ ਪਾਤਸ਼ਾਹ ਦਾ ਹੁਕਮ ਹੈ ਭਾਈ ਕਿ ਜਗਤ ਝੂਠ ਤੰਬਾਕੂ ਦਾ ਸੇਵਨ ਨਹੀਂ ਕਰਨਾ। ਜਿਹੜੇ ਜਰਦਾ ਜਾਂ ਬੀੜੀਆਂ ਵਗੈਰਾ ਪੰਜਾਬੀ ਵਰਤਦੇ ਆ, ਤੇ ਉਹਨਾਂ ਨੂੰ ਗੁਰੂ ਸਾਹਿਬ ਦਾ ਹੁਕਮ ਆ ਭਾਈ ਇਹ ਜਗਤ ਦਾ ਸਭ ਤੋਂ ਵੱਡਾ ਝੂਠ ਹੈ, ਇਹਦਾ ਸੇਵਨ ਨਹੀਂ ਕਰਨਾ। ਸਾਡੇ ਗੁਰੂ ਸਾਹਿਬਾਨਾਂ ਨੇ ਇਹਦੇ ਤੋਂ ਵਰਜਿਆ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਇਹਦੀ ਵਰਤੋਂ ਮੁਸਲਮਾਨ ਜ਼ਿਆਦਾ ਕਰਦੇ ਸੀ ਤੰਬਾਕੂ ਦੀ, ਤੇ ਸਾਡੇ ਲਈ ਤੇ ਜਗਤ ਝੂਠ ਹੈ। ਸੋ ਜਿਹੜੇ ਵੀਰ ਤੰਬਾਕੂ ਜਿਵੇਂ ਕਿ ਬੀੜੀਆਂ, ਜਰਦਾ ਆਦਿਕ ਚੀਜ਼ਾਂ ਦੀ ਵਰਤੋਂ ਕਰਦੇ ਆ, ਉਹ ਅੱਜ ਤੋਂ ਇਹ ਚੀਜ਼ਾਂ ਤੋਂ ਗੁਰੇਜ਼ ਕਰਨ, ਗੁਰੂ ਸਾਹਿਬ ਜੀ ਦੇ ਪਾਵਨ ਬਚਨਾਂ ਤੇ ਪਹਿਰਾ ਦੇਣ, ਤਾਂ ਕਿ ਸਾਡਾ ਜੀਵਨ ਸਵਰ ਸਕੇ। ਇਸ ਵੀਡੀਓ ਨੂੰ ਹੋਰਨਾਂ ਪੰਜਾਬੀਆਂ ਤੱਕ, ਸੰਗਤਾਂ ਤੱਕ ਪਹੁੰਚਦੀ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।